ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਤ ਸੰਗਤ ਜੀਓ, ਆਪ ਜੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਪਵਿੱਤਰ ਜੀਵਨ ਬਿਰਤਾਂਤ ਨਾਲ ਸਾਂਝ ਪਾਉਂਦੇ ਹੋ। ਅੱਜ ਦਾ ਪ੍ਰਸੰਗ ਹੈ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਪ੍ਰਕਾਸ਼ਮਾਨ ਹਨ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਦੀ ਸੇਵਾ ਦੇ ਵਿੱਚ ਜੁੜੇ ਹੋਏ ਨੇ। ਖਡੂਰ ਸਾਹਿਬ ਨਗਰ ਵਿਖੇ ਆਉਣ ਵਾਲੀਆਂ ਸੰਗਤਾਂ ਦੀ ਆਮਦ ਨੂੰ ਦੇਖ ਕੇ ਉਸ ਨਗਰ ਵਿੱਚ ਰਹਿਣ ਵਾਲਾ ਇੱਕ ਤਪਾ ਜੋਗੀਨਾਥ ਸਤਿਗੁਰੂ ਜੀ ਦੇ ਨਾਲ ਬੇਹੱਦ ਈਰਖਾ ਕਰਨ ਲੱਗ ਪਿਆ। ਤਪੇ ਨੇ ਜ਼ਿਮੀਂਦਾਰਾਂ ਨੂੰ ਕਿਹਾ ਕਿ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਇਸ ਪਿੰਡ ਵਿੱਚ ਰਹਿਣ ਕਾਰਨ ਵਰਖਾ ਨਹੀਂ ਹੋ ਰਹੀ। ਉਹਨਾਂ ਨੂੰ ਆਖੋ ਕਿ ਜਾਂ ਤਾਂ ਉਹ ਵਰਖਾ ਕਰਵਾ ਦੇਣ ਜਾਂ ਫਿਰ ਇਹ ਨਗਰ ਛੱਡ ਕੇ ਚਲੇ ਜਾਣ। ਜੇ ਉਹ ਨਗਰ ਛੱਡ ਕੇ ਚਲੇ ਜਾਣਗੇ ਤਾਂ ਫਿਰ ਮੈਂ ਆਪਣੀ ਕਰਾਮਾਤ ਦੇ ਨਾਲ ਵਰਖਾ ਕਰਵਾ ਦੇਵਾਂਗਾ। ਔੜ ਲੱਗੀ ਹੋਈ ਸੀ, ਜ਼ਿਮੀਂਦਾਰ ਪਰੇਸ਼ਾਨ ਸਨ। ਸਤਿਗੁਰੂ ਜੀ ਦੇ ਕੋਲ ਆ ਕੇ ਜ਼ਿਮੀਂਦਾਰਾਂ ਨੇ ਤਪੇ ਦੀ ਗੱਲ ਨੂੰ ਦੁਹਰਾਇਆ, ਬਚਨ ਸਤਿਗੁਰੂ ਜੀ ਦੇ ਨਾਲ ਆ ਕੇ ਸਾਂਝਾ ਕੀਤਾ। ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਜੇ ਸਾਡੇ ਇਸ ਨਗਰ ਵਿੱਚੋਂ ਚਲੇ ਜਾਣ ਤੇ ਤੁਹਾਡੀਆਂ ਫਸਲਾਂ ਦਾ ਭਲਾ ਹੁੰਦਾ ਹੈ ਤਾਂ ਅਸੀਂ ਇਸੇ ਵਕਤ ਹੀ ਨਗਰ ਨੂੰ ਤਿਆਗ ਦਿੰਦੇ ਹਾਂ। ਗੁਰੂ ਸਾਹਿਬ ਜੀ ਨੇ ਖਡੂਰ ਸਾਹਿਬ ਨਗਰ ਨੂੰ ਤਿਆਗ ਕੇ ਵਰਤਮਾਨ ਖਾਨ ਰਜਾਦਾ ਵਿਖੇ ਆਸਣ ਲਾ ਲਿਆ। ਕੁਝ ਕੁ ਦਿਨ ਬਤੀਤ ਹੋਏ ਤਾਂ ਸੰਗਤਾਂ ਨੇ ਇਸ ਸਥਾਨ ਤੇ ਗੁਰੂ ਸਾਹਿਬ ਜੀ ਦੇ ਕੋਲ ਆਉਣਾ ਸ਼ੁਰੂ ਕਰ ਦਿੱਤਾ। ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਸਾਹਿਬ ਜੀ ਦੇ ਨਾਲ ਬਚਨ ਕੀਤਾ ਕਿ ਤੁਸੀਂ ਪਰਲੋ ਅਤੇ ਉਤਪਤੀ ਦਾ ਬਲ ਰੱਖਦੇ ਹੋ, ਭਾਵ ਕਿ ਭੰਨਣ ਅਤੇ ਘੜਨ ਦੇ ਸਮਰੱਥ ਹੋ, ਪਰ ਇੱਕ ਹੰਕਾਰੀ ਤਪੇ ਦੀ ਗੱਲ ਦਾ ਜਵਾਬ ਤੁਸੀਂ ਕਿਉਂ ਨਹੀਂ ਦਿੱਤਾ? ਇਹ ਕਹਿ ਕੇ ਸਤਿਗੁਰੂ ਜੀ ਦੇ ਸਨਮੁਖ ਬਾਬਾ ਬੁੱਢਾ ਸਾਹਿਬ ਜੀ ਚੁੱਪ ਕਰਕੇ ਬੈਠ ਗਏ। ਕੋਲ ਬੈਠੇ ਹੋਏ ਬਾਬਾ ਅਮਰਦਾਸ ਜੀ ਉੱਥੋਂ ਉੱਠ ਕੇ ਖਡੂਰ ਸਾਹਿਬ ਨਗਰ ਵਿੱਚ ਚਲੇ ਗਏ ਅਤੇ ਜਾ ਕੇ ਜ਼ਿਮੀਂਦਾਰਾਂ ਨੂੰ ਕਿਹਾ ਕਿ ਜੇ ਤੁਸੀਂ ਵਰਖਾ ਚਾਹੁੰਦੇ ਹੋ ਤਾਂ ਅੱਜ ਸ਼ਾਮ ਦਾ ਸੂਰਜ ਡੁੱਬਣ ਤੋਂ ਪਹਿਲੋਂ ਤਪਾ ਜਿਸ ਵੀ ਖੇਤ ਵਿੱਚ ਪੈਰ ਰੱਖੇਗਾ ਉੱਥੇ ਹੀ ਵਰਖਾ ਹੋਵੇਗੀ। ਇਹ ਗੱਲ ਜ਼ਿਮੀਂਦਾਰਾਂ ਨੇ ਜਾ ਕੇ ਤਪੇ ਨੂੰ ਆਖੀ ਤਾਂ ਹੰਕਾਰੀ ਤਪਾ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਦੀ ਡੂੰਘੀ ਰਮਜ ਨੂੰ ਨਾ ਜਾਣ ਸਕਿਆ। ਇਸ ਗੱਲ ਵਿੱਚ ਆਪਣੀ ਵਡਿਆਈ ਸਮਝਦਾ ਹੋਇਆ ਜ਼ਿਮੀਂਦਾਰਾਂ ਦੇ ਨਾਲ ਤੁਰ ਪਿਆ।
ਜਦੋਂ ਉਹ ਨਗਰ ਦੇ ਇੱਕ ਪਾਸੇ ਗਿਆ ਤਾਂ ਅਚਾਨਕ ਆਕਾਸ਼ ਮੰਡਲ ਵਿੱਚ ਬੱਦਲ ਆਏ ਤੇ ਵਰਖਾ ਹੋਣ ਲੱਗ ਪਈ। ਤਪਾ ਇਸ ਗੱਲ ਤੋਂ ਅਤਿਅੰਤ ਖੁਸ਼ ਹੋਇਆ। ਨਗਰ ਦੇ ਇੱਕ ਪਾਸੇ ਵਰਖਾ ਹੁੰਦੀ ਵੇਖ ਕੇ ਦੂਜੇ ਪਾਸੇ ਦੇ ਜ਼ਿਮੀਂਦਾਰਾਂ ਨੇ ਤਪੇ ਨੂੰ ਜਲਦੀ ਨਾਲ ਆਪਣੇ ਖੇਤ ਵਿੱਚ ਲੈ ਕੇ ਜਾਣ ਵਾਸਤੇ ਕਾਹਲ ਕੀਤੀ, ਕਿਉਂਕਿ ਗੁਰੂ ਸਾਹਿਬ ਜੀ ਦੇ ਪਰਮ ਅਨੰਨ ਸੇਵਕ ਬਾਬਾ ਅਮਰਦਾਸ ਜੀ ਦਾ ਬਚਨ ਸੀ ਕਿ ਸੂਰਜ ਡੁੱਬਣ ਤੋਂ ਪਹਿਲੋਂ ਪਹਿਲੋਂ ਇਹ ਕਰਾਮਾਤ ਵਰਤੇਗੀ। ਇਸੇ ਖਿੰਚੋ ਤਾਣ ਵਿੱਚ ਸੂਰਜ ਅਸਤ ਹੋਣ ਤੋਂ ਪਹਿਲੋਂ ਪਹਿਲੋਂ ਉਸ ਤਪੇ ਦੀਆਂ ਲੱਤਾਂ ਬਾਹਾਂ ਜ਼ਿਮੀਂਦਾਰਾਂ ਨੇ ਖਿੱਚ ਧੂਹ ਕੇ ਅਲੱਗ ਕਰ ਦਿੱਤੀਆਂ। ਤਪਾ ਹੰਕਾਰ ਦਾ ਫਲ ਪਾਉਂਦਾ ਹੋਇਆ ਬੁਰੀ ਮੌਤ ਤੇ ਮਾਰਿਆ ਗਿਆ। ਇਸ ਗੱਲ ਬਾਰੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਨੂੰ ਜਦ ਪਤਾ ਲੱਗਾ ਤਾਂ ਉਹਨਾਂ ਨੇ ਬਾਬਾ ਬੁੱਢਾ ਜੀ ਅਤੇ ਬਾਬਾ ਅਮਰਦਾਸ ਜੀ ਨੂੰ ਪੁੱਛਿਆ ਕਿ ਇਹ ਐਸਾ ਬਚਨ ਤੁਸੀਂ ਕਿਉਂ ਕੀਤਾ? ਬਾਬਾ ਬੁੱਢਾ ਜੀ ਨੇ ਉਸ ਵਕਤ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਇੱਕ ਹੰਕਾਰੀ ਬੰਦਾ ਸੰਸਾਰੀ ਜੀਵਾਂ ਨੂੰ ਕੁਰਾਹੇ ਪਾ ਕੇ ਪਰਮਾਤਮਾ ਦੀ ਰਜ਼ਾ ਦਾ ਨਿਰਾਦਰ ਕਰੇ ਤਾਂ ਵਕਤ ਸਿਰ ਉਸ ਦਾ ਜਵਾਬ ਦੇਣ ਦੀ ਸਿੱਖਿਆ ਅਸੀਂ ਆਪ ਜੀ ਦੇ ਘਰ ਵਿੱਚੋਂ ਹੀ ਪ੍ਰਾਪਤ ਕੀਤੀ ਹੈ। ਅਸੀਂ ਕਿਸੇ ਦਾ ਕੋਈ ਨਿਰਾਦਰ ਨਹੀਂ ਕੀਤਾ, ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਤਪੇ ਨੇ ਜੋ ਕਰਮ ਕੀਤਾ ਸੀ, ਸਤਿਗੁਰੂ ਜੀ, ਉਸ ਨੇ ਉਸ ਕਰਮ ਦੀ ਸਜ਼ਾ ਪਾ ਲਈ ਹੈ। ਬਾਬਾ ਬੁੱਢਾ ਜੀ ਨੇ ਉਸ ਵਕਤ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਵਿੱਤਰ ਬਚਨ ਸੰਗਤਾਂ ਦੇ ਸਨਮੁਖ ਰੱਖੇ। ਜਿਤ ਸੇਵਿਆ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਦਰ ਨਿਹਾਲੀਐ। ਜੋ ਸਾਹਿਬ ਨਾਲ ਨਾ ਹਾਰੀਐ, ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ। ਜੇਕਰ ਫਿਰ ਵੀ ਇਹ ਕਰਮ ਆਪ ਜੀ ਦੀ ਨਗਰ ਵਿੱਚ ਨਜ਼ਰ ਵਿੱਚ ਗੁਨਾਹ ਹੈ ਤਾਂ ਸਤਿਗੁਰੂ ਜੀਓ, ਅਸੀਂ ਭੁੱਲਣਹਾਰ ਅਲਪੱਗ ਅਣਜਾਣ ਜੀਵ ਹਾਂ। ਆਪ ਜੀ ਸਰਬੱਗ ਹੋ, ਅੰਤਰਜਾਮੀ ਹੋ। ਸਾਡੇ ਇਸ ਕਰਮ ਉੱਤੇ, ਸਾਡੀ ਇਸ ਭੁੱਲ ਉੱਤੇ ਤਰਸ ਕਰਿਓ ਅਤੇ ਸਾਨੂੰ ਖਿਮਾ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।